ਕੀ ਹਾਲ ਆ ਸਾਰਿਆਂ ਦਾ? ਅਸੀਂ ਅੱਜ ਆਪਣੇ ਵੱਡੇ ਭਰਾ ਅਮਰ ਸੰਧੂ ਜੀ ਨਾਲ ਆਏ ਹਾਂ ਜੀ, ਲੁਧਿਆਣੇ ਆਏ ਹਾਂ। ਸਰਦਾਰ ਜੀ ਦਾ ਪੋਡਕਾਸਟ ਵੀ ਆ ਰਿਹਾ ਆ। ਮੇਰੇ ਭਰਾ ਜਲਾਲਾਬਾਦ ਤੋਂ ਨੇ।
ਮੈਂ ਤੁਹਾਡਾ ਭਰਾ ਸੰਦੀਪ ਸਿੰਘ, ਜੋ ਕਿ ਜਲਾਲਾਬਾਦ ਤੋਂ। ਬਾਈ ਅਮਰ ਸੰਧੂ ਕੋਲ ਅਸੀਂ ਪਹੁੰਚੇ ਹਾਂ। ਬਹੁਤ ਸੇਵਾ ਕਰ ਰਿਹਾ ਸਾਡੀ, ਬਹੁਤ ਵਧੀਆ ਬੰਦੇ ਆ।
ਬਹੁਤ ਵਧੀਆ ਬੰਦੇ ਨੇ।
ਹਾਂਜੀ, ਹੁਣ ਆਪਣਾ ਲੰਚ ਟਾਈਮ ਹੋ ਗਿਆ ਤੇ ਸਰਦਾਰ ਜੀ ਦਾ ਪੋਡਕਾਸਟ ਚੱਲ ਰਿਹਾ। ਅਸੀਂ ਸੋਚਿਆ ਪਹਿਲਾਂ ਆਪਾਂ ਜਾ ਆਈਏ ਹੋਟਲ 'ਤੇ, ਜਦ ਤੱਕ ਖਾਂਦੇ ਹਾਂ। ਘਰ ਸਾਡਾ ਥੋੜ੍ਹਾ ਜਿਹਾ ਅੱਗੇ ਪੈਂਦਾ। ਹਾਲੇ ਪੋਡਕਾਸਟ ਚੱਲਦਾ ਪਿਆ, ਉਹ ਤੋਂ ਬਾਅਦ ਘਰੇ ਵੀ ਜਾਵਾਂਗੇ। ਤੇ ਜਾਣੀ ਕਿ ਇੱਕ ਥੋੜ੍ਹੇ ਥੋੜ੍ਹੇ ਜਾਣੇ ਕਰਕੇ ਰੋਟੀ ਖਾ ਲੈਂਦੇ ਜਾਨੂੰ। ਤੇ ਇਹਨਾਂ ਸਾਰਿਆਂ ਲਈ ਲੈ ਕੇ ਨਾਨ ਸੀ, ਇੱਥੇ ਦੇ ਫੇਮਸ ਨਾਨ ਨੇ, ਤੇ ਉਹ ਤੁਹਾਨੂੰ ਖਿਲਾਉਣ ਆ ਰਹੇ ਆ, ਖਿਲਾ ਰਹੇ ਆ। ਕਿੱਦਾਂ ਦੇ ਲੱਗੇ?
ਬਹੁਤ ਵਧੀਆ, ਬਹੁਤ ਟੇਸਟੀ ਹੈ।
ਬਹੁਤ ਵਧੀਆ ਲੱਗਿਆ।
ਵਧੀਆ ਜੀ। ਇਹ ਸਾਡੇ ਪ੍ਰਤਾਪ ਚੌਂਕ ਦੀ ਫੇਮਸ ਦੁਕਾਨ ਆ, ਅਸੀਂ ਬਚਪਨ ਤੋਂ ਇੱਥੇ ਹੀ ਖਾਂਦੇ ਆਏ ਆ। ਤੇ ਅੱਜ ਇਹਨਾਂ ਨੂੰ ਵੀ ਸਪੈਸ਼ਲੀ ਮੈਂ ਇੱਥੇ ਲੈ ਕੇ ਆਇਆ। ਜਦ ਵੀ ਆਏ ਸੰਗੀਤ ਸਿਨੇਮਾ ਦੇ ਬਿਲਕੁਲ ਆਪੋਜੀਟ ਹੈ ਦੁਕਾਨ। ਜ਼ਰੂਰ ਖਾ ਕੇ ਜਾਇਓ। ਛੋਲੇ ਭਟੂਰੇ, ਨਾਨ ਬਹੁਤ ਵਧੀਆ, ਆਈਸਕ੍ਰੀਮ ਵਗੈਰਾ ਜੋ ਮਰਜ਼ੀ ਲਓ ਇਹਨਾਂ ਤੋਂ, ਹਰ ਇੱਕ ਚੀਜ਼ ਮਿਲਦੀ ਹੈ। ਬਾਈ ਜੀ ਉਹਨਾਂ ਨੂੰ ਵੀ ਮਿਲਾ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ ਹੀ। ਨਹੀਂ, ਇਹ ਤਾਂ ਲੌਂਗ ਵੀਡੀਓ ਬਲੌਗ ਬਣਾ, ਸਾਇਲੈਂਟ ਕਰ ਦੇਣਾ। ਭਾਜੀ ਆਏ ਨਹੀਂ ਵਿੱਚ। ਲਿਆਓ, ਲਿਆਓ। ਇਹ ਮੇਰਾ ਬੇਟਾ, ਉਹ ਭਤੀਜਾ। ਚਲੋ, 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 ਚਲੋ ਅੰਦਰ।
ਚਲੋ ਮਿਲਦੇ ਆਪਾਂ।
ਠੀਕ। ਚਲੋ, ਮਾਰੋ ਬੰਨਾ ਹੁਣ ਜਿੰਨੀਆਂ ਮਰਜ਼ੀ।
ਬਣਾ ਦੂੰਗਾ।
ਠਹਿਰ ਕੇ ਕੱਟ ਦੇ।
ਇਹ ਮਾਤਾ ਉਹਨਾਂ ਨੂੰ ਰਸਤਾ ਦੱਸਣ ਲੱਗ ਪਿਆ।
ਅੱਛਾ ਜੀ।
ਰਾਤ ਦਾ ਰਸਤਾ ਪਰ ਤੈਨੂੰ ਰਾਤ ਨੂੰ 3:30, 4 ਵਜੇ ਕੀ ਲੋੜ ਹੈ ਰਸਤਾ ਦੱਸਣ?
ਹਾਂ, ਲੋੜ ਹੀ ਨਹੀਂ।
ਮੈਂ ਰੋਕ ਕੇ ਉਹਨਾਂ ਨੇ ਮੋਬਾਈਲ ਖੋਹ ਲਿਆ।
ਕੋਈ ਵੀ ਰੋਕੇ, ਬਿਲਕੁਲ ਨਾ ਰੁਕੋ, ਭਜਾ ਲਓ ਬਸ।
ਅਜੇ ਇਹਨੂੰ ਮੋਬਾਈਲ ਲੈਣ ਨੂੰ ਸਿਰਫ 10 ਦਿਨ ਹੋਏ ਸੀ।
ਅੱਛਾ।
ਤੇ 10 ਦਿਨਾਂ ਦੇ ਬਾਅਦ ਹੀ ਮੋਬਾਈਲ।
ਕੰਪਲੇਂਟ ਲਿਖਾਈ ਹੋਈ ਹੈ, ਦੇਖੋ ਇਹ ਕੰਪਲੇਂਟ।
ਕੰਪਲੇਂਟਾਂ ਨੇ ਕੀ ਕਰਨਾ ਹੈ? ਉਹਨਾਂ ਨੇ ਕੁਛ ਨਹੀਂ ਕਰਨਾ।
ਕੰਪਲੇਂਟ ਪੁਲਿਸ ਵਾਲੇ ਕੋਈ ਇੰਨੇ ਕੁ ਫੋਨ ਪਏ ਨੇ, ਉਹ ਕਹਿੰਦੇ ਆਹ ਚੱਕ ਕੇ ਲੈ ਜਾ ਭਰਾਵਾ।
ਕੰਪਲੇਂਟ ਨੂੰ ਮਿਲਦਾ ਨਹੀਂ, ਮੇਰੇ ਕੋਲ ਹੈ, ਵਾਪਸ ਨਹੀਂ ਕਰਦੇ।
ਵਾਪਸ ਨਹੀਂ ਹੁੰਦੇ ਗੇ ਮੋਬਾਈਲ, ਕਦੇ ਵੀ ਮਿਲਦੇ ਨਹੀਂ ਕਦੇ ਕੋਈ ਮੋਬਾਈਲ।
ਬੰਦਾ ਬਚਵੇ, ਮੌਤ ਤੋਂ ਕੋਈ ਮਿਲ ਜਾਂਦਾ ਹੈ, ਸਮਾਨ ਸਮੂਨ ਦਿੰਦਾ ਹੁੰਦਾ।
ਉਹ ਸੱਟ ਫੇਟ ਤੋਂ ਬਚਾ ਦੇ ਨੇ, ਸੱਟ ਫੇਟ ਨਹੀਂ ਮਾਰੀ ਉਹਨਾਂ
ਹਾਂ,
ਬਸ
ਨੇ, ਇਹ
ਇਹ ਗੱਲ ਆ, ਇਹ
ਇਹ ਸ਼ੁਕਰ ਕਰੋ,
ਸਭ ਤੋਂ ਸ਼ੁਕਰ ਆ।
ਗੱਲ।
ਉਹ ਮਾਰਦੇ ਹੀ ਮਾਰਦੇ ਨੇ ਪੱਕਾ, ਮਾਰਦੇ ਵੀ ਸਿਰ ਤੇ ਆ,
ਇਹ ਸ਼ੁਕਰ ਕਰੋ ਅਸਮਾਨ ਦਾ। ਉਹਨਾਂ ਨੇ ਤਾਂ ਮਾਰ ਕੇ ਹੀ ਪੁੱਛਣਾ ਸੀ, ਮਾਰ ਕੇ ਹੀ ਪੁੱਛਣਾ ਸੀ ਉਹਨਾਂ ਨੇ ਇਸ ਗੱਲ।
ਮਾਰ ਕੇ ਪੁੱਛਦੇ ਨੇ ਗੱਲ।
ਮੁੰਡਾ ਬੀਬਾ ਆ, ਜਿੱਥੇ ਪਤਾ ਨੀ ਹੁਣ ਮੈਂ ਅੱਜ ਇੱਥੇ ਲੁਧਿਆਣੇ ਆਇਆ, ਇਹਨੂੰ ਇੱਕ ਫੋਨ ਕੀਤਾ, ਮੈਂ ਕਿਹਾ ਰਾਜਵੀਰ ਆਪਾਂ ਲੁਧਿਆਣੇ ਜਾਣਾ। ਭਾਈ ਦੂਜੀ ਗੱਲ ਨਹੀਂ, ਮੈਨੂੰ ਫੋਨ ਕਰਕੇ ਆਪ ਪੁੱਛਦਾ ਵੀ ਜਾਣਾ ਕਦੋਂ ਨੂੰ ਆ। ਇੰਨਾ ਵਧੀਆ ਬੰਦਾ ਆ, ਜਿੱਥੇ ਜਾਣਾ ਹੋਵੇ।
ਨਹੀਂ ਨਹੀਂ, ਬਹੁਤ ਵਧੀਆ ਸੁਭਾਅ ਹੈ, ਮੈਨੂੰ ਪਤਾ।
ਬਹੁਤ ਠੰਡਾ ਬੰਦਾ।
ਆਪਾਂ ਵਰਤਦੇ ਉਹਨਾਂ। ਕੱਲਾ ਜਸਪ੍ਰੀਤ ਰਹਿ ਗਿਆ, ਆਇਆ ਨਹੀਂ।
ਨਹੀਂ, ਉਹ ਵੀ ਬੰਦਾ ਵਧੀਆ,
ਅਗਲੀ ਵਾਰੀ ਉਹ ਵੀ ਰਿਪੀਟ ਕਰਾਂਗੇ, ਉਹਨੂੰ ਲੈ ਕੇ ਆਵਾਂਗੇ।
ਉਹ ਵੀ ਬੰਦਾ ਵਧੀਆ ਭਾਜੀ।
ਜਲਦੀ ਟਾਈਮ ਰੱਖਦੇ ਹਾਂ ਦੁਬਾਰਾ, ਕੋਈ ਵਧੀਆ ਕੰਟੈਂਟ ਕਰਨਾ ਆਪਾਂ, ਉਹਦੇ ਵੀ ਆਪਾਂ ਜਲਦੀ ਕਰਾਂਗੇ।
ਉਹ ਮੈਨੂੰ ਕਹਿੰਦਾ ਸੀਗਾ, ਮੈਨੂੰ ਕਹਿੰਦਾ ਸਰਦਾਰ ਜੀ ਜਾਣਾ ਉਦੋਂ ਭਾਜੀ ਜਦੋਂ ਤੁਸੀਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਤੇਰਾ ਵੀ ਪੋਡਕਾਸਟ ਪਾਉਣੇ ਆ।
ਹੁਣ ਉਹ ਰਹਿ ਗਈ, ਪ੍ਰੀਤ ਨੇ ਮੈਸੇਜ ਨਹੀਂ ਕੀਤਾ ਯਾਰ।
ਉਹ ਆਈਡੀ ਭੇਜੀ ਹੋਈ ਹੈ ਭਾਜੀ WhatsApp ਆਈਡੀ ਭੇਜੀ, ਆਪਾਂ ਕਰ ਦੇਵਾਂਗੇ, ਆਨਲਾਈਨ ਕੰਮ ਕਰ ਦੇਵਾਂਗੇ, ਕੋਈ ਗੱਲ ਨਹੀਂ।
ਭੇਜਤੀ? ਅੱਛਾ, ਉਹਦਾ ਪ੍ਰੀਤ ਤੇਰਾ ਵੀ ਕੰਮ ਹੋ ਜਾਊਗਾ, ਜਿਹੜਾ ਵੀ ਤੂੰ ਕਿਹਾ ਵਾ ਸਹੀ ਕਰ ਦਾਂਗੇ।
ਕਰ ਦੇਵਾਂਗੇ।
ਠੀਕ ਹੈ,
ਆਈਡੀ ਤੇ ਡਾਕੂਮੈਂਟ ਮੈਂ ਦੇਦਾ ਖੋਲ ਕੇ ਤੇ ਕਿਹੜੇ ਕਿਹੜੇ ਭੇਜੇ ਆ।
ਫਿਰ ਉਹਦਾ ਵੀ ਵਿਚਾਰੀ ਦਾ ਕਰਾ ਦਿਓ ਚੈਨਲ।
ਕੋਈ ਗੱਲ ਨਹੀਂ,
ਚੈਨਲ ਦਾ ਹੋ ਗਿਆ ਉਹਦਾ, ਗੂਗਲ ਪਿੰਨ ਦਾ ਪੰਗਾ ਪੈ ਰਿਹਾ।
ਗੂਗਲ ਪੈਨ ਮੰਗਾ ਦਿਆਂਗੇ ਜੀ। ਉਹਦਾ ਹੁਣ ਨਾ ਥੋੜ੍ਹਾ ਜਿਹਾ ਵੈਸੇ ਜਿੱਦਾਂ ਪਹਿਲਾਂ ਸੀਗਾ, ਪਹਿਲਾਂ ਬਿਲਕੁਲ ਭਾਜੀ ਨੋਰਮਲ ਕੰਮ ਸੀਗਾ, ਹਰੇਕ ਬੰਦਾ ਅਪਲਾਈ ਕਰ ਸਕਦਾ ਸੀਗਾ।
ਗੂਗਲ ਪਿੰਨ
ਹੁਣ ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਗਾ, ਹੁਣ ਉਹਨੂੰ ਥੋੜ੍ਹੀਆਂ ਜਿਹੀਆਂ ਸੈਟਿੰਗਾਂ ਚੇਂਜ ਕੀਤੀਆਂ ਹੋਈਆਂ ਆ।
ਆਹ ਸੈਟਿੰਗਾਂ ਕਾਫੀ ਬਦਲਤੀਆਂ।
ਪਹਿਲਾਂ ਉੱਤੇ ਨਾ ਜਦੋਂ ਆਪਾਂ ਖੋਲ੍ਹਦੇ ਹਾਂ ਗੂਗਲ ਐਡਸੈਂਸ ਖੋਲ੍ਹਦੇ ਹਾਂ, ਸਕਰੀਨ ਦੇ ਉੱਤੇ ਹੀ ਨਾ ਉੱਤੇ ਐਕਸ਼ਨ ਬਟਨ ਸ਼ੋ ਹੋ ਜਾਂਦਾ ਕਿ ਇੱਥੋਂ ਬੰਦਾ ਅਪਲਾਈ ਕਰ ਸਕਦਾ ਆ। ਹੁਣ ਉਹ ਨਹੀਂ ਕਰਦੇ ਹੈਗੇ, ਹੁਣ ਵਿੱਚੋਂ ਸੈਟਿੰਗ ਦੇ ਵਿੱਚੋਂ ਜਾ ਕੇ ਕੱਢਣਾ ਪੈਂਦਾ।
ਤੇ ਉਹ ਸਿੱਧੂਆਂ ਦਾ ਮੁੰਡਾ, ਉਹਦਾ ਵੀ ਕਰਨਾ ਚੈਨਲ ਕਹਿੰਦੇ ਸੀਗੇ।
ਉਹ ਉਹਨਾਂ ਨੂੰ ਭਾਜੀ ਦੱਸ ਦਿਓ ਕਿ ਸਰਦਾਰ ਜੀ ਦੇ ਨਾਲ ਸੰਪਰਕ ਕਰੋ ਨਾ ਵੀ, ਕਿਉਂਕਿ ਵੱਡਾ ਕੋਈ ਨਹੀਂ ਹੈਗਾ ਬੰਦਾ ਇੱਥੇ।
ਬਿਲਕੁਲ
ਜੇ ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਕਿਸੇ ਐਕਸਪਰਟ ਬੰਦੇ ਦੇ ਨਾਲ ਸੰਪਰਕ ਕਰਨਾ ਜ਼ਰੂਰੀ ਆ, ਹਨਾ।
ਇਹ ਤਾਂ ਹੈ। ਸਾਰਿਆਂ ਕੁਛ ਸਾਰੇ ਥੋੜੀ ਸਿੱਖੇ ਹੁੰਦੇ ਆ।
ਬਿਲਕੁਲ।
ਸੰਪਰਕ ਕਰ ਸਕਦੇ ਆ। ਬਾਕੀ ਭਾਜੀ ਉਹਨਾਂ ਨੂੰ ਪਤਾ ਕਿ ਕੋਈ ਵੀ ਫੇਕ ਕੰਮ ਤਾਂ ਨਹੀਂ ਹੈਗਾ ਨਾ ਭਾਜੀ, ਰੀਅਲ ਕੰਮ ਆ, ਫੇਸ ਟੂ ਫੇਸ ਆ ਕੇ ਮਿਲਦੇ ਆ ਭਾਜੀ ਉਹਨਾਂ ਦੇ ਕੋਲ ਆ ਕੇ ਬੈਠੇ ਆ ਜੀ,
ਆਹ ਫੇਕ ਕੰਮ ਹੈ ਨਹੀਂ ਆ, ਸਾਡੇ ਕੋਲੇ ਬੈਠੇ ਆ, ਜਿਹੜਾ ਵੀ ਬੁਲਾਓ ਬੰਦਾ ਉਹਦੇ ਕੋਲੇ ਜਾਂਦੇ ਨੇ।
ਉਹਨਾਂ ਕੋਲ ਜਾਂਦੇ ਆ ਜੀ।
ਵੱਡੇ ਯੂਟਿਊਬਰ ਕਦੇ ਨਹੀਂ ਮਿਲਦੇਗੇ, ਪੈਸੇ ਲੈਂਦੇ ਆ।
ਜੇ ਹੋਰ ਵੀ ਸਾਡਾ ਕੋਈ ਭੈਣ ਭਰਾ ਘਰੇ ਬੁਲਾਉਣਾ ਚਾਹੁੰਦਾ ਤਾਂ ਜੀ ਸਦਕੇ ਬੁਲਾ ਸਕਦਾ ਜੀ, ਜ਼ਰੂਰ ਆਵਾਂਗੇ ਹਰ ਇੱਕ ਦੇ ਘਰੇ।
ਆ ਫੋਨ ਕਰੋ ਸਰਦਾਰ ਜੀ ਨਾਲ ਸੰਪਰਕ ਕਰੋ, ਪੈਸੇ ਜ਼ਰੂਰ ਲਾਦੇ ਪਰ ਥੋੜੇ ਜਿਹੇ। ਲੋਕ 20-20 ਹਜ਼ਾਰ ਮੰਗਦੇ, ਹਜ਼ਾਰ ਨਾਲ ਕੀ ਜਾਂਦਾ ਵਾ?
ਨਾਰਮਲ ਫੀਸ ਹੈ ਭਾਜੀ, ਨਾਰਮਲ ਫੀਸ ਹੈ।
ਨਾਰਮਲ ਫੀਸ ਆ ਉਹਦੇ 'ਚ, ਇੰਨੇ 'ਚ ਤੁਹਾਡਾ ਚੈਨਲ ਹੋ ਸਕਦਾ ਸੈੱਟ, ਤਾਂ ਹੋਰ ਕੀ ਚਾਹੀਦਾ।
ਦੇਖੋ ਹੁਣ ਆਪਾਂ ਚੈਨਲ ਮੋਨੀਟਾਈਜ਼ ਕਰਾ ਕੇ ਭਾਜੀ, ਕੱਲ੍ਹ ਨੂੰ ਜੇ ਅਸੀਂ ਕੋਈ ਲੌਂਗ ਵੀਡੀਓ ਸਾਡੀ ਵਧੀਆ ਚੱਲਦੀ ਹੈ ਨਾ, ਇੱਕ ਲੌਂਗ ਵੀਡੀਓ ਘੰਟੇ ਵਾਲੀ ਸਾਡੀ ਬਾਈ ਚਾਂਸ ਮਿਲੀਅਨ ਤੇ ਚੱਲ ਗਈ ਭਾਜੀ, 10, 15, 20 ਲੱਖ ਬਣਦੇ ਪਿਆ ਹਨਾ ਵੀ ਪਿਆ ਨਾ ਭਾਜੀ।
ਬਿਲਕੁਲ ਪਿਆ ਪਿਆ,
ਤੇ ਜੇ ਅੱਜ ਅਸੀਂ 1000 ਰੁਪਈਆ ਦੇਣ ਨੂੰ ਕਤਰਾਉਂਦੇ ਆ ਭਾਜੀ, 1000 ਰੁਪਈਆ ਬਹੁਤ ਵੱਡੀ ਗੱਲ ਹੈ ਜੀ।
ਸਹੀ ਗੱਲ,
ਇਹ ਨਹੀਂ ਦੇਖਦੇ ਕਿ ਅਸੀਂ ਉਸੇ ਚੈਨਲ ਤੋਂ ਭਾਜੀ ਕੱਲ੍ਹ ਨੂੰ ਲੱਖਾਂ ਰੁਪਈਆ ਕਮਾਉਣਾ।
ਬਿਲਕੁਲ। ਕੱਢ ਦੇ।